ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਧਮਤਾਨ ਸਾਹਿਬ ਦੀ ਇਸ ਧਰਤੀ ਤੇ ਗਏ, ਧਮਤਾਨ ਦੀ ਧਰਤੀ ਤੇ ਗਏ, ਸਾਹਿਬ ਤੇ ਬਾਅਦ ਚ ਬਣਿਆ ਨਾ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਗਏ। ਤੇ ਕਹਿੰਦੇ ਜਦੋਂ ਇਸ ਧਰਤੀ ਤੇ ਗਏ ਨਾ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਇੱਥੇ ਲਾਲ ਚੰਦ ਸੋਹਣੇ ਦਾ ਪੁੱਤਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰ ਘਰ ਦੀ ਸੇਵਾ ਕਰਨ ਵਾਲਾ ਸਿੱਖ। ਕਹਿੰਦੇ ਇਹਨੇ ਕੀ ਕਰਨਾ, ਹਰ ਰੋਜ਼ ਗਾਗਰ ਚੁੱਕਣੀ ਤੇ ਪਾਣੀ ਭਰ ਕੇ ਲੈ ਕੇ ਆਉਣਾ। ਪਾਣੀ ਭਰ ਕੇ ਤੇ ਫਿਰ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਸੇ ਪਾਸੇ ਜਾਣਾ ਪ੍ਰਚਾਰ ਕਰਨ ਲਈ, ਤੇ ਗਾਗਰ ਦੇ ਨਾਲ ਪਾਣੀ ਐ ਛਿੜਕਣਾ ਸਤਿਗੁਰਾਂ ਨੇ। ਅੱਗੇ ਅੱਗੇ ਐ ਧਰਤ ਗਿੱਲੀ ਕਰ ਦੇਣੀ ਵੀ ਮਿੱਟੀ ਉੱਡ ਕੇ ਸਤਿਗੁਰਾਂ ਦੇ ਚੋਲੇ ਤੇ ਨਾ ਪਵੇ, ਕਿਉਂਕਿ ਭਾਵਨਾ ਨਾ ਸਿੱਖ ਦੀ। ਬੜੇ ਐਸੇ ਸਿੱਖ ਨੇ ਜਿਨ੍ਹਾਂ ਚ ਅੱਜ ਵੀ ਇਹ ਭਾਵਨਾ ਹੈ ਕਿ ਗੁਰੂ ਗ੍ਰੰਥ ਸਾਹਿਬ ਜਾਵੇ ਤੇ ਮਿੱਟੀ ਉੱਡ ਕੇ ਗੁਰੂ ਗ੍ਰੰਥ ਸਾਹਿਬ ਦੇ ਰੁਮਾਲਾ ਸਾਹਿਬ ਤੇ ਨਾ ਪਵੇ। ਇੱਕ ਭਾਵਨਾ ਹੈ। ਤੇ ਅੱਜ ਤੇ ਮਾਫ ਕਰਨਾ, ਇਹ ਸਿਸਟਮ ਸਾਡੇ ਚ ਉੱਡਦਾ ਪੁੱਡਦਾ ਜਾਂਦਾ। ਅੱਜ ਤੇ ਗੁਰੂ ਗ੍ਰੰਥ ਸਾਹਿਬ ਲਿਜਾਣ ਦੇ ਲਈ ਪੰਜ ਸਿੰਘ ਨਹੀਂ ਲੱਭਦੇ ਸਾਨੂੰ। ਅਸੀਂ ਕਹਿੰਦੇ ਜੀ, ਅੱਗੋਂ ਪਤਾ ਕੀ ਕਹਿੰਦੇ, ਅਸੀਂ ਦੋ ਜਣੇ ਆਵਾਂਗੇ ਜੀ, ਦੋ ਹੀ ਸਰਦਾਰ ਨੇ, ਬਾਕੀ ਸਾਡੇ ਸਾਰੇ ਰਗੜਮੋਨ ਨੇ, ਤੇ ਬਾਬਾ ਜੀ ਤੁਸੀਂ ਤਿੰਨ ਬੰਦੇ ਕਰ ਲਿਓ। ਹਾਂਜੀ, ਪੰਜ ਸਿੱਖ ਨਹੀਂ ਲੱਭਦੇ ਅੱਜ ਸਾਨੂੰ ਆਪਣੇ ਪਿੰਡ ਚੋਂ, ਨਗਰ ਚੋਂ ਵੀ, ਜਿਹੜੇ ਗੁਰੂ ਗ੍ਰੰਥ ਸਾਹਿਬ ਲੈਣ ਲਈ ਨਾਲ ਜਾਣ। ਜੇ ਹੈਣ ਤੇ ਉਹਨਾਂ ਨਾਲ ਸਾਡੀ ਲੜਾਈ ਹੈ, ਝਗੜਾ। ਉਹਨੂੰ ਕਿਵੇਂ ਕਹੀਏ ਵੀ ਚੱਲ ਵੀ ਸਾਡੇ ਘਰ ਪ੍ਰੋਗਰਾਮ ਹੈ ਤੇ ਤੂੰ ਸਾਡੇ ਨਾਲ ਚੱਲ? ਨਹੀਂ ਕਹਿ ਸਕਦੇ। ਕਿਉਂ? ਕਿਉਂਕਿ ਇੱਕ ਦੂਜੇ ਨਾਲ ਗੁੱਥਮ ਗੁੱਥੀ ਹੋਏ ਪਏ, ਪਿਆਰ ਹੈ ਨਹੀਂ। ਸਤਿਗੁਰਾਂ ਨੇ ਕਿਹਾ ਸੀ, ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੈ ਬਾਹਰਾ ਜੀਉ। ਤੇ ਅਸੀਂ ਧੜਿਆਂ 'ਚ ਵੰਡੇ ਹੋਏ ਨੇ। ਅਸੀਂ ਗੁਰਸਿੱਖ ਨੂੰ ਗੁਰਸਿੱਖ ਕਹਿ ਕੇ ਰਾਜੀ ਨਹੀਂ। ਸਾਡਾ ਗੁਰਸਿੱਖ ਨਾਲ ਗੁਰਸਿੱਖਾਂ ਵਾਲਾ ਪਿਆਰ ਨਹੀਂ। ਜੇ ਕੋਈ ਚੰਗਾ ਤੇ ਉਹਦੇ ਨਾਲ ਨਫ਼ਰਤ ਹੈ। ਨਹੀਂ, ਇੱਕ ਦੂਜੇ ਨੂੰ ਕਲਾਵੇ 'ਚ ਲੈ ਕੇ ਚੱਲੋ। ਸਤਿਗੁਰਾਂ ਨੇ ਸਾਨੂੰ ਇਹ ਸੰਦੇਸ਼ ਦਿੱਤਾ, ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੈ ਬਾਹਰਾ ਜੀਉ। ਜਦੋਂ ਇਦਾਂ ਚੱਲੋਗੇ ਤੇ ਤੁਹਾਨੂੰ ਕੋਈ ਵੀ ਓਪਰਾ ਨਜ਼ਰ ਨਹੀਂ ਆਵੇਗਾ। ਓਪਰੇ ਹੀ ਉਦੋਂ ਨਜ਼ਰ ਆਵਾਂਗੇ ਜਦੋਂ ਸਾਡੇ ਵੇਖਣ ਦਾ ਨਜ਼ਰੀਆ ਅਲੱਗ ਹੋਵੇ। ਖੈਰ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਚੱਲਦੇ ਤੇ ਭਾਈ ਸੋਹਣੇ ਦਾ ਪੁੱਤਰ ਲਾਲ ਚੰਦ, ਇੱਕ ਕਵੀ ਹੋਇਆ ਸਤਿਗੁਰਾਂ ਦੇ ਦਰਬਾਰ ਦਾ, ਭਾਈ ਨੰਦ ਲਾਲ, ਇੱਕ ਲਾਲ ਚੰਦ। ਕਹਿੰਦੇ ਸਤਿਗੁਰਾਂ ਦੇ ਅੱਗੇ ਇਦਾਂ ਪਾਣੀ ਛਿੜਕਦਾ ਜਿਵੇਂ ਮੀਂਹ ਪੈਂਦਾ। ਮੀਂਹ ਪੈਂਦਾ। ਤੇ ਸਤਿਗੁਰਾਂ ਨੇ ਇਹਦਾ ਨਾਮ ਬਲਟ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਭਾਈ ਮੀਆਂ ਰੱਖ ਦਿੱਤਾ। ਕੀ ਰੱਖ ਦਿੱਤਾ? ਭਾਈ ਮੀਆਂ। ਕਿ ਤੂੰ ਪਾਣੀ ਦੀ ਇੰਨੀ ਸੇਵਾ ਕਰਦਾ ਹੈ, ਇਦਾਂ ਪਾਣੀ ਛਿੜਕਦਾ ਜਿਵੇਂ ਮੀਂਹ ਪੈਂਦਾ ਹੈ। ਤੇ ਸਤਿਗੁਰਾਂ ਨੇ ਨਾਂ ਭਾਈ ਮੀਆਂ ਰੱਖ ਦਿੱਤਾ। ਹਰ ਰੋਜ਼ ਬੇਅਥਾਹ ਸੇਵਾ ਕਰਨੀ, ਗਾਗਰ ਨਾਲ ਜਲ ਭਰ ਕੇ ਲੈ ਕੇ ਆਉਣਾ ਲੰਗਰ 'ਚ।
ਸਤਿਗੁਰਾਂ ਦੇ ਛਕਣ ਲਈ, ਇਸ਼ਨਾਨ ਦੇ ਲਈ ਸਾਰੀ ਸੇਵਾ ਭਾਈ ਮੀਆਂ ਕਰਦਾ। ਕਹਿੰਦੇ ਜਲ ਢੋਂਦਿਆਂ ਢੋਂਦਿਆਂ ਸਿਰ ਦੇ ਵਿੱਚ ਜ਼ਖਮ ਹੋ ਗਏ, ਜ਼ਖਮ ਹੋ ਗਏ, ਜ਼ਖਮ ਹੋ ਗਏ, ਜ਼ਖਮ ਹੋ ਗਏ। ਤੇ ਜਿਹੜਾ ਇੰਨੂ ਸੀ, ਉਹ ਕਦੀ ਕਦਾਈ ਲਾਹੁੰਦਾ ਭਾਈ ਮੀਆਂ। ਇੱਕ ਦਿਨ ਉਹ ਇੰਨੂ ਜਦੋਂ ਉਹਨੇ ਲਾਹਿਆ ਤੇ ਮਾਤ ਨਾਨਕੀ ਵੇਖਦੇ ਸਨ। ਉਹਨਾਂ ਵੇਖਿਆ ਕਿ ਸਿਰ ਦੇ ਵਿੱਚ ਜ਼ਖਮ ਹੋਏ ਪਏ, ਜ਼ਖਮ। ਮਾਤ ਨਾਨਕੀ ਨੇ ਵੇਖਿਆ ਤੇ ਉਹਦੀ ਸੇਵਾ ਵੇਖ ਕੇ ਉਹਨੇ ਫਿਰ ਦਬਾ ਦਬ ਇੰਨੂ ਸਿਰ ਤੇ ਰੱਖਿਆ। ਕਵੀ ਰਾਜ ਕੁਝ ਹੋਰ ਲਿਖਦੇ ਆ, ਮਾਫ ਕਰਨਾ, ਕਵੀ ਰਾਜ ਨੇ ਇੱਥੋਂ ਤੱਕ ਲਿਖਿਆ ਵੀ ਕਿਰਮ ਪੈ ਗਏ ਸਨ, ਕੀੜੇ ਪੈ ਗਏ ਸਨ। ਕਵੀ ਰਾਜ ਨੇ ਇੱਥੋਂ ਤੱਕ ਲਿਖਿਆ ਕਿ ਉਹ ਕੀੜੇ ਜਦੋਂ ਥੱਲੇ ਡਿੱਗੇ ਤੇ ਮਨ ਚ ਆਇਆ ਵੀ ਇਹ ਕੀੜੇ ਕਿਸੇ ਦੇ ਪੈਰਾਂ ਥੱਲੇ ਆ ਕੇ ਮਰ ਜਾਣਗੇ, ਉਹ ਕੀੜੇ ਚੁੱਕ ਕੇ ਫਿਰ ਸਿਰ 'ਚ ਪਾ ਲਏ ਭਾਈ ਮੀਏ ਨੇ। ਇਹ ਕਵੀ ਰਾਜ ਕਵੀ ਸੰਤੋਖ ਸਿੰਘ ਨੇ ਲਿਖਿਆ ਜੇ। ਤੇ ਕਹਿੰਦੇ ਫਿਰ ਇੰਨੂ ਰੱਖ ਕੇ ਉੱਤੇ ਤੇ ਫਿਰ ਦਸਤਾਰ ਬੰਨ੍ਹ ਲਈ। ਮਾਤ ਨਾਨਕੀ ਇਹ ਸਾਰਾ ਕੁਝ ਵੇਖ ਰਹੇ ਸਨ। ਉਹਨਾਂ ਜਦੋਂ ਇਹ ਸਭ ਕੁਝ ਵੇਖਿਆ ਤੇ ਕਹਿੰਦੇ ਮਾਤ ਨਾਨਕੀ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਫਿਰ ਕਿਹਾ, ਕਹਿੰਦੇ ਵੇਖੋ, ਇਹ ਬੜੀ ਸੇਵਾ ਕਰਦਾ ਹੈ, ਪਰ ਸੇਵਾ ਕਰਦਿਆਂ ਕਰਦਿਆਂ ਇਹਦੇ ਸਿਰ 'ਚ ਜ਼ਖਮ ਹੋ ਗਏ ਆ। ਇੰਨੂ ਨਹੀਂ ਲਾਹੁੰਦਾ ਸਾਰਾ ਦਿਨ, ਪਾਣੀ ਢੋਂਦਾ ਰਹਿੰਦਾ ਸਾਰਾ ਦਿਨ ਤੇ ਜ਼ਖਮ ਹੋ ਗਏ ਆ, ਕਿਰਪਾ ਕਰੋ, ਇਹਦੇ ਤੇ ਰਹਿਮਤ ਵਰਤਾਓ, ਇਹਦਾ ਰੋਗ ਠੀਕ ਹੋਵੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਵਾਜ਼ ਮਾਰੀ, ਭਾਈ ਮੀਆਂ, ਸਾਡੇ ਕੋਲ ਆ। ਸਤਿਗੁਰਾਂ ਨੇ ਬੁਲਾਇਆ। ਸਤਿਗੁਰਾਂ ਨੇ ਕਿਹਾ, ਸਿਰ ਤੋਂ ਆਪਣੇ ਤੋਂ ਇੰਨੂ ਲਾਹ, ਦਸਤਾਰ ਖੋਲ੍ਹ। ਜਦੋਂ ਆਪਣੇ ਸਿਰ ਤੋਂ ਦਸਤਾਰ ਖੋਲ੍ਹੀ, ਇੰਨੂ ਲਾਹਿਆ ਤੇ ਵਾਕਿਆ ਹੀ ਕੀੜੇ ਪੈ ਚੁੱਕੇ ਸਨ, ਜ਼ਖਮ ਹੋ ਚੁੱਕੇ ਸਨ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਮਲਮ ਪੱਟੀ ਕੀਤੀ ਤੇ ਮਲਮ ਪੱਟੀ ਕਰਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਕਿਹਾ ਕਿ ਤੈਨੂੰ ਕੋਈ ਰੋਗ ਨਹੀਂ ਹੋਵੇਗਾ, ਰੋਗ ਤੋਂ ਰਹਿਤ। ਤੇ ਕਿਹਾ, ਅੱਜ ਤੋਂ ਬਾਅਦ ਇਸ ਧਰਤੀ ਦਾ ਤੈਨੂੰ ਮਹੰਤ ਥਾਪਿਆ। ਮਹੰਤ ਮੀਨਜ਼ ਪ੍ਰਚਾਰਕ, ਕਿਉਂਕਿ ਇਹ ਸ਼ਬਦ ਬੜੇ ਪਿਆਰੇ ਸ਼ਬਦ ਸਨ। ਇਹਨਾਂ ਸ਼ਬਦਾਂ ਨੂੰ ਅਸੀਂ ਵਿਗਾੜਿਆ। ਮਸੰਦ ਸ਼ਬਦ ਬੜਾ ਪਿਆਰਾ ਸੀ ਤੇ ਅੱਜ ਮਸੰਦ ਕਰਪਟ ਲਈ ਵਰਤਿਆ ਜਾਂਦਾ ਵੀ ਫਲਾਣਾ ਬੰਦਾ ਮਸੰਦ ਹੈ। ਹਾਲਾਂਕਿ ਮਸੰਦਾਂ ਦਾ ਕੰਮ ਸੀ ਪ੍ਰਚਾਰ ਕਰਨਾ ਤੇ ਜਗ੍ਹਾ ਜਗ੍ਹਾ ਤੇ ਜਾ ਕੇ ਪ੍ਰਚਾਰ ਕਰਦੇ ਸਨ, ਉਹਨਾਂ ਨੂੰ ਮਸੰਦ ਕਹਿੰਦੇ ਸਨ। ਮਹੰਤ ਥਾਪੇ ਗਏ। ਮਹੰਤ ਕੌਣ? ਜਿਹੜੇ ਇੱਕ ਜਗ੍ਹਾ ਤੇ ਬਹਿ ਕੇ ਪ੍ਰਚਾਰ ਕਰਦੇ ਸਨ ਗੁਰੂ ਦੀ ਬਾਣੀ ਦਾ, ਗੁਰੂ ਦੀ ਸਿੱਖਿਆਵਾਂ ਦਾ। ਅੱਜ ਮਹੰਤ ਸ਼ਬਦ ਵੀ ਕਰਪਟ ਲਈ ਵਰਤਿਆ ਜਾਂਦਾ। ਦੋ ਸ਼ਬਦ, ਮਹੰਤ ਕਰਪਟ ਲਈ, ਮਸੰਦ ਕਰਪਟ ਲਈ। ਪਰ ਇਹ ਸ਼ਬਦ ਬੜੇ ਪਿਆਰੇ ਸਨ। ਸਤਿਗੁਰਾਂ ਨੇ ਮਹੰਤੀ ਦਿੱਤੀ, ਮਹੰਤ ਥਾਪਿਆ ਭਾਈ ਮੀਏ ਨੂੰ ਧਮਤਾਨ ਸਾਹਿਬ ਦੀ ਧਰਤੀ ਤੇ, ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਨਿਵਾਜਿਆ। ਤੇ ਅੱਜ ਕਹਿੰਦੇ, ਅੱਜ ਜਦੋਂ ਕੋਈ ਖਜੂਰ ਸਾਹਿਬ ਜਾਂਦਾ, ਮੇਰੇ ਖਿਆਲ 'ਚ ਕਹਿੰਦੇ ਵੀ ਜਿੰਨਾ ਤੱਕ ਉੱਥੇ ਨਾ ਜਾਵੇ ਤੇ ਯਾਤਰਾ ਸਫਲ ਨਹੀਂ ਹੁੰਦੀ। ਇਹ ਮੰਨਿਆ ਜਾਂਦਾ ਹੈ, ਮਨੌਤ ਹੈ ਇੱਕ। ਕਿ ਇਸ ਕਰਕੇ ਬਹੁਤੇ ਸਿੱਖ ਧਮਤਾਨ ਸਾਹਿਬ ਦੀ ਧਰਤੀ ਤੇ ਮੱਥਾ ਟੇਕਣ ਤੋਂ ਬਾਅਦ ਹਜੂਰ ਸਾਹਿਬ ਦੀ ਧਰਤੀ ਤੇ ਜਾਂਦੇ, ਨਤਮਸਤਕ ਹੋਣ। ਸਤਿਗੁਰਾਂ ਨੇ ਇੱਥੇ ਨਵਾਜਿਆ। ਅੱਜ ਵੀ ਉਸ ਜਗ੍ਹਾ ਦੇ ਉੱਪਰ ਮੱਸਿਆ ਭਰਦੀ ਏ, ਬਹੁਤ ਸੰਗਤ ਉਸ ਜਗ੍ਹਾ ਤੇ ਆਉਂਦੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਅਲੱਗ-ਅਲੱਗ ਥਾਵਾਂ ਤੇ ਜਾ ਕੇ ਧਰਮ ਦਾ ਪ੍ਰਚਾਰ ਕੀਤਾ ਸਤਿਗੁਰਾਂ ਨੇ, ਬਾਣੀ ਦਾ ਪ੍ਰਚਾਰ ਕੀਤਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ। ਕਿਉਂਕਿ ਜਦੋਂ ਸਮਾਪਤੀ ਹੁੰਦੀ ਹੈ ਤੇ ਅਸੀਂ ਕਹਿੰਦੇ ਹਾਂ ਭੋਗ ਦੇ ਸ਼ਲੋਕ। ਅਸੀਂ ਉਹਨਾਂ ਨੂੰ ਕੀ ਬਣਾਤਾ? ਭੋਗ ਦੇ ਸ਼ਲੋਕ। ਨਹੀਂ, ਭੋਗ ਦੇ ਸ਼ਲੋਕ ਨਹੀਂ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਦੁਆਰਾ ਉਚਾਰਨ ਕੀਤੇ ਗਏ ਸ਼ਲੋਕ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦੁਆਰਾ ਉਚਾਰਨ ਕੀਤੇ ਗਏ ਸ਼ਲੋਕ ਨੇ, ਉਹਨਾਂ ਨੂੰ ਭੋਗ ਦੇ ਸ਼ਲੋਕ ਨਾ ਕਿਹਾ ਕਰੋ। ਕਿਤੇ ਹੈਡਿੰਗ ਨਹੀਂ ਮਿਲਦਾ ਭੋਗ ਦੇ ਸ਼ਲੋਕ। ਹੈਡਿੰਗ ਕੀ ਹੈ? ਸ਼ਲੋਕ ਮਹੱਲਾ, ਬੋਲੋ ਜੀ, ਸ਼ਲੋਕ ਮਹੱਲਾ ਨੌਵਾਂ। ਤੇ ਅਸੀਂ ਭੋਗ ਦੇ ਸ਼ਲੋਕ ਕਹਿ ਤਾ ਤੇ ਇਹ ਤੇ ਪਤਾ ਹੀ ਨਹੀਂ ਲੱਗਣਾ ਵੀ ਕਿਹਦੇ ਸ਼ਲੋਕ। ਨਹੀਂ, ਸ਼ਲੋਕ ਮਹੱਲਾ ਨੌਵਾਂ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਸ਼ਲੋਕ, ਇਹ ਕਿਹਾ ਕਰੋ। ਇਤਿਹਾਸ ਬੜਾ ਲੰਮਾ ਹੈ, ਸਮੇਂ ਦੀ ਜਿਹੜੀ ਨਜ਼ਾਕਤ ਹੈ ਉਹ ਕਹਿੰਦੀ ਵੀ ਸਮਾਪਤੀ ਹੋ ਗਈ ਮੇਰੇ ਸਮੇਂ ਦੀ, ਪਰ ਜੇ ਫਰੋਲਣ ਲੱਗੀਏ ਤੇ ਬੜਿਆਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਨਵਾਜਿਆ। ਜਿੱਥੇ ਜਿੱਥੇ ਬੈਠਾ ਕੋਈ ਯਾਦ ਕਰਦਾ ਹੈ, ਮੇਰੇ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਉੱਥੋਂ ਉੱਥੋਂ ਤੱਕ ਪਹੁੰਚ ਕੀਤੀ, ਆਪ ਗਏ ਨੇ, ਆਪ ਗਏ ਨੇ ਸਤਿਗੁਰੂ। ਇਸ ਲਈ ਇਹ ਅਸੀਂ ਪੜ੍ਹਦੇ ਹਾਂ, ਤੇਗ ਬਹਾਦਰ ਬਹਾਦਰ ਸਿਮਰਿਆ ਸਿਮਰਿਆ ਘਰ ਨੌ ਨਿਧ ਆਵੈ ਆਵੈ, ਧਾਏ ਸਭ ਥਾਈਂ ਹੋਏ ਹੋਏ। ਸਾਰੀਆਂ ਥਾਵਾਂ ਤੇ ਸਹਾਇਤਾ ਕਰਨ ਵਾਲਾ ਮੇਰਾ ਸਤਿਗੁਰੂ। ਕੌਣ? ਧੰਨ ਸ਼੍ਰੀ ਗੁਰੂ। ਕਿਤੇ ਦਿਲ ਵਿੱਚ ਧਾਰਨ ਕਰਕੇ ਵੇਖੋ ਇਸ ਚੀਜ਼ ਨੂੰ, ਕਿਉਂਕਿ ਇਹ ਸ਼ਬਦ ਵਿਦਵਾਨਾਂ ਨੇ ਕਹੇ ਆ। ਉਹ ਕਹਿੰਦੇ ਧਾਏ ਕਿਉਂ ਕਿਹਾ? ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ, ਉੱਥੇ ਚਲੇ ਜਾਂਦੇ ਸਤਿਗੁਰੂ ਜਿੱਥੇ ਬੈਠਾ ਕੋਈ ਯਾਦ ਕਰਦਾ। ਤੇ ਬੜੀ ਤੇਜ਼ੀ ਨਾਲ ਸਤਿਗੁਰੂ ਉਹ ਜਗ੍ਹਾ ਤੇ ਪਹੁੰਚ ਜਾਂਦੇ ਜਿੱਥੇ।